ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਅੰਮ੍ਰਿਤ ਬਚਨ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਭਾਦੋਂ ਦਾ ਮਹੀਨਾ ਪ੍ਰਾਰੰਭ ਹੋ ਰਿਹਾ ਹੈ। ਗੁਰੂ ਕੀ ਪਾਵਨ ਪਵਿੱਤਰ ਬਾਣੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਭਾਦੋਂ ਦੇ ਇਸ ਮਹੀਨੇ ਵਿੱਚ ਜੋ ਪਾਵਨ ਵਿਚਾਰ ਸਾਡੇ ਨਾਲ ਸਾਂਝੀ ਕੀਤੀ ਹੈ, ਜੋ ਸਾਨੂੰ ਉਪਦੇਸ਼ ਕਰਾਇਆ ਹੈ, ਉਹਦੇ ਨਾਲ ਆਪਾਂ ਸਾਂਝ ਪਾਉਣੀ ਹੈ। ਇਸ ਤੋਂ ਪਹਿਲਾਂ ਥੋੜ੍ਹੀ ਜਿਹੀ ਜਾਣਕਾਰੀ, ਥੋੜ੍ਹੀ ਜਿਹੀ ਵਿਚਾਰ ਇਸ ਪੱਖ ਤੋਂ ਲੈ ਲਈਏ ਕਿ ਇਹ ਜਿਹੜੀ ਬਾਣੀ ਹੈ 12 ਮਾਹ ਦੀ, ਦੇਸੀ ਮਹੀਨਿਆਂ ਦੀ ਆਪਾਂ ਗੱਲ ਕਰਦੇ ਹਾਂ। ਇੱਕ ਬੇਨਤੀ ਇਹ ਵੀ ਹੈ ਕਿ ਅੱਜ ਸਾਨੂੰ ਅੰਗਰੇਜ਼ੀ ਮਹੀਨੇ ਸਾਡੇ ਬੱਚਿਆਂ ਨੂੰ ਚੇਤੇ ਹਨ, ਪਰ ਦੇਸੀ ਮਹੀਨੇ ਜਿਹੜੇ ਹਨ ਉਹਨਾਂ ਬਾਰੇ ਸਾਡੇ ਬੱਚਿਆਂ ਨੂੰ ਕੋਈ ਪਤਾ ਨਹੀਂ ਹੈ। ਸੰਗਰਾਂਦ ਦੇ ਦਿਨ ਦੇਸੀ ਮਹੀਨਾ ਜਿਹੜਾ ਹੈ ਉਹ ਪ੍ਰਾਰੰਭ ਹੁੰਦਾ ਹੈ ਔਰ ਦੇਸੀ ਸਾਲ ਜਿਹੜਾ ਹੈ, ਜਦੋਂ ਅਸੀਂ ਗੁਰੂ ਕੀ ਬਾਣੀ ਪੜ੍ਹਦੇ ਹਾਂ, ਸੱਚੇ ਪਾਤਸ਼ਾਹ ਨੇ ਚੇਤ ਤੋਂ ਗੱਲ ਕੀਤੀ ਹੈ, ਚੇਤ ਗੋਬਿੰਦ ਅਰਾਧੀਐ। ਔਰ ਜਿਹੜਾ ਚੇਤਰ ਦਾ ਮਹੀਨਾ ਹੈ, ਇੱਥੋਂ ਆਰੰਭ ਹੁੰਦਾ ਹੈ। ਅਖੀਰਲਾ ਮਹੀਨਾ, 12ਵਾਂ ਮਹੀਨਾ ਜਿਹੜਾ ਹੈ ਫੱਗਣ ਦਾ ਆਉਂਦਾ ਹੈ। ਜਿਵੇਂ ਦੁਨਿਆਵੀ ਪੱਖ ਦੇ ਉੱਤੇ ਅੰਗਰੇਜ਼ੀ ਮਹੀਨੇ ਜਿਹੜੇ ਹਨ ਜਨਵਰੀ ਤੋਂ ਆਰੰਭ ਹੋ ਕੇ ਦਸੰਬਰ ਤੱਕ 12 ਹੁੰਦੇ ਨੇ, ਇਸੇ ਤਰੀਕੇ ਦੇ ਨਾਲ ਦੇਸੀ ਮਹੀਨੇ ਜਿਹੜੇ ਹਨ ਉਹ ਚੇਤ ਤੋਂ ਆਰੰਭ ਹੋ ਕੇ ਫੱਗਣ ਤੱਕ ਜਾਂਦੇ ਨੇ, ਇਹ 12 ਬਣਦੇ ਹਨ। ਗੁਰਦੇਵ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਤਿਗੁਰਾਂ ਨੇ ਇਸ ਮਹੀਨੇ ਦੇ ਵਿੱਚ ਜੋ ਉਪਦੇਸ਼ ਕਰਾਏ ਹਨ, ਜੋ ਸਮੇਂ ਦੇ ਹਾਲਾਤ ਬਾਹਰਮੁਖੀ ਹੁੰਦੇ ਨੇ, ਉਹਨਾਂ ਬਾਹਰਮੁਖੀ ਹਾਲਾਤਾਂ ਨੂੰ ਲੈ ਕੇ ਅੰਦਰ ਦੀ ਗੱਲ ਸਮਝਾਉਣੀ ਕੀਤੀ। ਜਿਵੇਂ ਪਿਛਲਾ ਮਹੀਨਾ ਸਾਵਣ ਦਾ ਮਹੀਨਾ ਸੀ, ਸਾਵਣ ਦੇ ਮਹੀਨੇ ਵਿੱਚ ਬਾਰਿਸ਼ ਬਹੁਤ ਹੁੰਦੀ ਹੈ, ਮੀਂਹ ਬੜੇ ਪੈਂਦੇ ਨੇ, ਤੇ ਸੱਚੇ ਪਾਤਸ਼ਾਹ ਜੀਆਂ ਨੇ ਮੀਂਹ ਦੀ ਗੱਲ ਕਰਦਿਆਂ ਸਾਵਣ ਸਰਸੀ ਕਾਮਣੀ ਦੀ ਗੱਲ ਕੀਤੀ। ਭਾਦੋਂ ਦਾ ਮਹੀਨਾ ਅਜਿਹਾ ਹੁੰਦਾ ਹੈ, ਇਹਦੇ ਵਿੱਚ ਕੀ ਹੈ, ਦੋ ਪੱਖ ਹੁੰਦੇ ਹਨ, ਭਾ ਦੋਏ, ਦੋ ਭਾਵਾਂ ਵਾਲਾ ਮਹੀਨਾ, ਜਿਹਨੂੰ ਆਪਾਂ ਸੰਧੀ ਛੇਦ ਕਰਾਂਗੇ, ਇਹਦੇ ਅਰਥ ਕਰਾਂਗੇ। ਦੋ ਭਾਵ ਕਿਸ ਤਰ੍ਹਾਂ? ਤੁਸੀਂ ਵੇਖਿਆ ਹੋਵੇਗਾ ਇਸ ਮਹੀਨੇ ਦੇ ਵਿੱਚ ਧੁੱਪ ਵੀ ਚੜ੍ਹੀ ਹੁੰਦੀ ਹੈ ਔਰ ਕਈ ਜਗ੍ਹਾ ਤੇ ਨਾਲ ਨਾਲ ਮੀਂਹ ਵੀ ਪੈ ਰਿਹਾ ਹੁੰਦਾ। ਕਿਸੇ ਵੇਲੇ ਉੱਧਰੋਂ ਸੂਰਜ ਵੀ ਚੜ੍ਹਿਆ ਹੈ, ਕਿਉਂਕਿ ਛੋਟੀਆਂ ਛੋਟੀਆਂ ਬੱਦਲੀਆਂ ਜਿਹੜੀਆਂ ਨੇ। ਔਰ ਹੈਰਾਨੀ ਇਸ ਗੱਲ ਦੀ ਵੀ ਹੁੰਦੀ ਹੈ, ਕਿਸੇ ਵੇਲੇ ਵੇਖੀਦਾ ਹੈ, ਜਿੱਦਾਂ ਆਪਾਂ ਕਹਿੰਦੇ ਵੀ ਭਾਦੋਂ ਦੇ ਮਹੀਨੇ ਜਿਹੜੇ ਮੀਂਹ ਪੈਂਦੇ ਨੇ, ਇਹ ਤੇ ਵੱਟ ਨੂੰ ਵੱਟ ਛੱਡ ਜਾਂਦੀ ਹੈ। ਵੀ ਕਹਿਣ ਤੋਂ ਭਾਵ ਵੀ ਇੱਕ ਵੱਟ ਬਣੀ ਖੇਤ ਦੇ ਵਿੱਚ, ਸੱਜੇ ਪਾਸੇ ਮੀਂਹ ਪੈ ਰਿਹਾ ਹੈ, ਵੱਟ ਦੇ ਖੱਬੇ ਪਾਸੇ ਮੀਂਹ ਨਹੀਂ ਪੈ ਰਿਹਾ। ਪਿੱਛੇ ਜਿਹੇ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਦੇਖਿਆ, ਉਹ ਜਿਵੇਂ ਆਪਾਂ ਸੜਕਾਂ ਉੱਤੇ ਜਾਂਦੇ ਹਾਂ, ਇੱਕ ਪਾਸਾ ਆਉਣ ਵਾਲਾ ਹੁੰਦਾ, ਇੱਕ ਪਾਸੇ ਜਾਣ ਵਾਲਾ ਹੁੰਦਾ ਹੈ। ਹੁਣ ਜਾਣ ਵਾਲਾ ਪਾਸਾ ਸਾਰਾ ਗਿੱਲਾ ਹੋਇਆ ਪਿਆ, ਆਉਣ ਵਾਲਾ ਪਾਸਾ ਸਾਰਾ ਸੁੱਕਾ ਹੋਇਆ ਸੀ। ਕੀ ਇਹ ਕੀ ਹੈ? ਦੋ ਭਾਵ। ਇਹ ਕੀ ਹੈ? ਇੱਥੇ ਵੱਟ ਨੂੰ ਵੱਟ ਛੱਡ ਗਈ। ਖੈਰ, ਜਿਹੜੀ ਬੇਨਤੀ ਕਰਨ ਲੱਗੇ ਹਾਂ, ਸਤਿਗੁਰਾਂ ਨੇ ਜਿਹੜਾ ਪਿਆਰ ਦਿੱਤਾ, ਭਾਦੋਇ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਜਦੋਂ ਇਨਸਾਨ ਭਰਮ ਵਿੱਚ ਫਸਦਾ ਹੈ, ਉਹਦੇ ਅੰਦਰ ਵੀ ਦੁਚਿੱਤਾਪਨ ਪੈਦਾ ਹੋ ਜਾਂਦਾ ਹੈ, ਦੋ ਭਾਵ ਪੈਦਾ ਹੋ ਜਾਂਦੇ ਨੇ। ਦੋ ਭਾਵ, ਭਰਮ ਵਿੱਚ ਫਸ ਜਾਂਦਾ ਹੈ। ਤੇ ਤੁਸੀਂ ਹੈਰਾਨ ਹੋਵੋਗੇ, ਮਨੁੱਖ ਭਰਮ ਵਿੱਚ ਫਸ ਕੇ, ਜਿਹਨੂੰ ਆਪਾਂ 84 ਲੱਖ ਜੂਨ ਦਾ ਸਰਦਾਰ ਆਖਦੇ ਹਾਂ ਜੀ, ਭਰਮ ਦੇ ਵਿੱਚ ਫਸ ਕੇ ਅਜਿਹਾ ਜੀਵਨ ਬਸਰ ਕਰਦਾ ਹੈ। ਭਰਮ ਵਿੱਚ ਫਸਿਆ ਹੋਇਆ ਬੰਦਾ ਕਿਹੋ ਜਿਹੇ ਇਹਦੇ ਅੰਦਰ ਭਰਮ ਬਣ ਬੈਠਦੇ ਨੇ, ਵਹਿਮ ਭਰਮ ਬੈਠਦੇ ਨੇ। ਭਰਮ ਵਿੱਚ ਫਸਿਆ ਹੋਇਆ ਬੰਦਾ ਇੱਕ ਬਿੱਲੀ ਤੋਂ ਡਰ ਜਾਂਦਾ ਹੈ। ਬਿੱਲੀ ਜਿਹਨੂੰ ਸਭ ਤੋਂ ਡਰਪੋਕ ਆਖਿਆ ਜਾਂਦਾ ਹੈ। ਤੁਸੀਂ ਵੇਖੋ, ਬੰਦਾ ਘਰੋਂ ਚੱਲਿਆ, ਕਿਤੇ ਕੰਮ ਤੇ ਜਾਣਾ ਸੀ, ਕਿਤੇ ਕੋਈ ਮਨ 'ਚ ਵਿਚਾਰ ਬਣੀ ਵੀ ਆਹ ਕੰਮ ਕਰਕੇ ਆਈਏ, ਆਹ ਚੀਜ਼ ਲੈ ਕੇ ਆਈਏ, ਅੱਗੋਂ ਬਿੱਲੀ ਰਸਤਾ ਕੱਟ ਗਈ ਤੇ ਹੋਇਆ ਕਿ ਵਾਪਸ ਮੁੜ ਆਉਂਦਾ ਹੈ। ਕੀ ਹੋਇਆ? ਘਰਦਿਆਂ ਨੇ ਪੁੱਛਿਆ, ਤੁਸੀਂ ਗਏ ਨਹੀਂ? ਕਹਿੰਦਾ ਬਿੱਲੀ ਰਸਤਾ ਕੱਟ ਗਈ ਸੀ, ਬਿੱਲੀ ਤੋਂ ਡਰ ਗਿਆ। ਕਾਹਦੇ ਵਾਸਤੇ ਡਰਿਆ? ਕਿਉਂਕਿ ਅੰਦਰ ਭਰਮ ਪੈਦਾ ਹੋਇਆ ਸੀ ਤੇ ਭਰਮ ਦੇ ਵਿੱਚ ਫਿਰ ਭਟਕਣਾ ਪੈਦਾ ਹੋ ਜਾਂਦੀ ਹੈ। ਸਤਿਗੁਰੂ ਜੀ ਦੀ ਬਾਣੀ ਨੇ ਪਿਆਰ ਦਿੱਤਾ ਹੈ ਕਿ ਇਸ ਭਾਦੋਂ ਦੇ ਮਹੀਨੇ ਵਿੱਚ ਵੀ ਦੋ ਭਾਵ ਬਣਦੇ ਨੇ। ਮੀਂਹ ਪੈ ਰਿਹਾ, ਇੱਕਦਮ ਧੁੱਪ ਚੜ੍ਹਦੀ ਹੈ, ਇੱਕਦਮ ਚਮਾਸਾ ਜਿਹਾ ਲੱਗ ਜਾਂਦਾ ਹੈ ਤੇ ਸਰੀਰ ਨੂੰ ਹੋਰ ਘਬਰਾਹਟ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਸਰੀਰ ਭਰਮ ਵਿੱਚ ਫਸ ਜਾਂਦੇ ਨੇ, ਉਹਨਾਂ ਦੇ ਮਨ ਅੰਤਰ ਆਤਮਾ ਵਿੱਚ ਭਟਕਣਾ ਬਣ ਜਾਂਦੀ ਹੈ, ਉਹ ਭਰਮ ਵਿੱਚ ਫਸੇ ਰਹਿੰਦੇ ਨੇ, ਫਿਰ ਉਹ ਸੁਖੀ ਨਹੀਂ ਬਤੀਤ ਕਰ ਸਕਦੇ ਆਪਣੇ ਜੀਵਨ ਨੂੰ। ਤੇ ਸਤਿਗੁਰ ਆਖਣ ਲੱਗੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿੰਨੇ ਮਰਜ਼ੀ ਸ਼ਿੰਗਾਰ ਕਰ ਲਵੇ, ਜਿੰਨੇ ਮਰਜ਼ੀ ਕਰਮ ਕਰ ਲਵੇ, ਉਹ ਕਿਸੇ ਲੇਖੇ ਵਿੱਚ ਨਹੀਂ ਆਉਂਦੇ। ਇੱਕ ਛੋਟੀ ਜਿਹੀ ਬੇਨਤੀ, ਮੰਨ ਲਓ ਕੋਈ ਕਪਲ ਹੈ, ਪਤੀ ਪਤਨੀ ਹੈ। ਹੁਣ ਜਿਹੜੀ ਪਤਨੀ ਹੈ ਆਪਣੇ ਪਤੀ ਨੂੰ ਪਿਆਰ ਨਾ ਕਰੇ, ਉਹਦਾ ਪਿਆਰ ਕਿਤੇ ਹੋਰ ਬਾਹਰ ਪੈ ਜਾਵੇ, ਕਿਸੇ ਹੋਰ ਨਾਲ ਥਰਡ ਪਰਸਨ ਨੂੰ ਪਿਆਰ ਕਰਨ ਲੱਗ ਪਈ। ਹੁਣ ਜੇ ਤੀਜੇ ਨੂੰ ਪਿਆਰ ਕਰਨ ਲੱਗ ਪਈ, ਦੂਜੇ ਨੂੰ ਪਿਆਰ ਕਰਨ ਲੱਗ ਪਈ, ਤੇ ਪਤੀ ਦੀ ਖੁਸ਼ੀ ਪਤਨੀ ਨੂੰ ਨਹੀਂ ਮਿਲਣੀ। ਫਿਰ ਇਹੋ ਜਿਹੀ ਔਰਤ ਭਾਵੇਂ ਲੱਖਾਂ ਸ਼ਿੰਗਾਰ ਕਰਕੇ, ਲੱਖਾਂ ਸੁਹੱਪਣ ਕਰਕੇ ਆਪਣੇ ਪਤੀ ਕੋਲ ਜਾਣ ਦੀ ਕੋਸ਼ਿਸ਼ ਕਰਦੀ ਹੈ, ਪਰ ਪਤੀ ਦੀ ਖੁਸ਼ੀ ਉਸ ਨੂੰ ਨਹੀਂ ਮਿਲਦੀ, ਕਿਉਂਕਿ ਪਤੀ ਨੂੰ ਉਹਦੇ ਕਰੈਕਟਰ ਬਾਰੇ ਪਤਾ ਲੱਗ ਚੁੱਕਿਆ, ਕਹਿੰਦਾ ਕਾਹਦੇ ਵਾਸਤੇ ਤੂੰ ਕਰਦੀ ਪਈ ਹੈ ਮੈਨੂੰ, ਮੈਂ ਤੇਰੇ ਤੇ ਖੁਸ਼ ਨਹੀਂ ਹੈਗਾ।
ਸਤਿਗੁਰੂ ਜੀ ਨੇ ਇਸੇ ਤਰੀਕੇ ਨਾਲ ਆਖਿਆ ਜੀਵ ਆਤਮਾ ਨੂੰ, ਜੇ ਤੇਰੇ ਅੰਦਰ ਭਰੋਸਾ ਕਿਸੇ ਹੋਰ ਦਾ ਬਣ ਗਿਆ, ਵਿਸ਼ਵਾਸ ਕਿਸੇ ਹੋਰ ਦਾ ਪੈਦਾ ਹੋ ਗਿਆ, ਪਰਮਾਤਮਾ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ, ਆਪਣੇ ਇਸ਼ਟ ਨੂੰ ਛੱਡ ਕੇ, ਤੇ ਫਿਰ ਪਰਮਾਤਮਾ ਦੀ ਖੁਸ਼ੀ ਤੈਨੂੰ ਨਹੀਂ ਮਿਲਣੀ। ਇਹ ਜਿੰਨੇ ਵੀ ਤੇਰੇ ਕੀਤੇ ਹੋਏ ਕਰਮ ਨੇ, ਜਿਵੇਂ ਦੁਨਿਆਵੀ ਪੱਖ ਤੇ ਔਰਤ ਸ਼ਿੰਗਾਰ ਕਰਦੀ ਹੈ ਆਪਣੇ ਪਤੀ ਦੀ ਖੁਸ਼ੀ ਲੈਣ ਵਾਸਤੇ, ਤੇ ਬੇਨਤੀ ਕਰਾਂ, ਅਸੀਂ ਜਿੰਨੇ ਧਰਮ ਕਰਮ ਕਰਦੇ ਹਾਂ ਦੁਨਿਆਵੀ ਪੱਧਰ ਉੱਤੇ, ਇਹ ਵੀ ਇੱਕ ਕਿਸਮ ਦੇ ਸ਼ਿੰਗਾਰ ਹੁੰਦੇ ਨੇ ਜਿਹੜੇ ਮਾਲਕ ਦੀ ਖੁਸ਼ੀ ਲੈਣ ਵਾਸਤੇ ਹੁੰਦੇ ਨੇ। ਪਰ ਇਹਨਾਂ ਸ਼ਿੰਗਾਰਾਂ ਤੋਂ ਇਲਾਵਾ ਸਭ ਤੋਂ ਪਹਿਲੀ ਖੇਡ ਹੁੰਦੀ ਹੈ ਕਿ ਅਸੀਂ ਆਪਣੇ ਮਨ ਅੰਤਰ ਆਤਮੇ ਦੇ ਵਿੱਚ ਪਰਮੇਸ਼ਰ ਨਾਲ ਪਿਆਰ ਪਾਈਏ। ਮੈਂ ਇੱਕ ਵਿਦਵਾਨ ਦੇ ਬੋਲ ਪੜ੍ਹ ਰਿਹਾ ਸੀ, ਉਹ ਕਹਿੰਦਾ ਜਿਹੜਾ ਪ੍ਰੇਮ ਦੀ ਖੇਡ ਹੈ ਨਾ, ਜੇ ਤੁਹਾਡੇ ਅੰਦਰ ਪ੍ਰੇਮ ਨਹੀਂ ਹੈ, ਤੁਸੀਂ ਜਿੰਨੇ ਮਰਜ਼ੀ ਕਰਮ ਕਰ ਲਓ, ਇਹ ਤੁਹਾਡੇ ਕੀਤੇ ਹੋਏ ਕਰਮ ਤੁਹਾਨੂੰ ਪਰਮੇਸ਼ਰ ਦੇ ਦਰ ਤੇ ਉੱਤੇ ਖੁਸ਼ੀ ਨਹੀਂ ਦਿਵਾ ਸਕਦੇ। ਇਹ ਜਿੰਨੇ ਬਾਕੀ ਕਰਮ ਨੇ, ਉਹਨੇ ਬੜੀ ਸੋਹਣੀ ਕੋਟੇਸ਼ਨ ਲਈ, ਬੜੀ ਸੋਹਣੀ ਉਦਾਹਰਨ ਦਿੱਤੀ, ਮੈਨੂੰ ਬੜੀ ਵਧੀਆ ਲੱਗੀ ਗੱਲ ਜੀ। ਉਹ ਕਹਿੰਦਾ ਪ੍ਰੇਮ ਲਾੜਾ ਹੈ, ਪ੍ਰੇਮ ਦੁੱਲ੍ਹਾ ਹੈ। ਜਿਵੇਂ ਕੋਈ ਬਰਾਤ ਹੁੰਦੀ ਹੈ ਨਾ ਜੀ, ਬਰਾਤ ਵਿੱਚ ਦੁੱਲ੍ਹੇ ਦੇ ਕਰਕੇ, ਲਾੜੇ ਦੇ ਕਰਕੇ ਬਰਾਤੀਆਂ ਦੀ ਆਓ ਭਗਤ ਹੁੰਦੀ ਹੈ, ਬਰਾਤੀਆਂ ਨੂੰ ਮਾਣ ਸਨਮਾਨ ਮਿਲਦਾ ਹੈ, ਬਰਾਤੀਆਂ ਨੂੰ ਰੋਟੀ ਪਾਣੀ ਪੁੱਛਿਆ ਜਾਂਦਾ ਹੈ। ਜੇ ਹੁਣ ਕੋਈ ਬਰਾਤ ਇਸ ਤਰ੍ਹਾਂ ਦੀ ਹੋਵੇ ਜਿਹਦੇ ਵਿੱਚ ਦੁੱਲ੍ਹਾ ਹੋਵੇ ਹੀ ਨਾ, ਲਾੜਾ ਹੋਵੇ ਹੀ ਨਾ, ਤੇ ਬਰਾਤੀਆਂ ਦੀ ਪੁੱਛ ਪੜਤਾਲ ਨਹੀਂ ਹੁੰਦੀ। ਇਸੇ ਤਰੀਕੇ ਨਾਲ ਪਰਮਾਤਮਾ ਨਾਲ ਪਿਆਰ ਪਾਉਣਾ, ਪਰਮਾਤਮਾ ਤੇ ਵਿਸ਼ਵਾਸ ਕਰਨਾ, ਇਹ ਕੀ ਹੈ? ਦੁੱਲ੍ਹਾ ਲਾੜਾ ਹੈ। ਤੇ ਬਾਕੀ ਜਿੰਨੇ ਆਪਾਂ ਕਰਮ ਕਰਦੇ ਹਾਂ, ਉਹ ਸਾਰੇ ਕਰਮ ਬਰਾਤੀਆਂ ਦੇ ਨਿਆਈਂ ਨੇ। ਜੇ ਪ੍ਰੇਮ ਹੋਵੇਗਾ, ਪ੍ਰੇਮ ਨਾਲ ਕੀਤੇ ਜਾਣਗੇ, ਵਿਸ਼ਵਾਸ ਨਾਲ ਕੀਤੇ ਜਾਣਗੇ, ਇਹ ਕਰਮ ਸਫਲ ਹੋ ਜਾਂਦੇ ਹਨ। ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਸ ਦਿਨ ਇਹ ਸਰੀਰ ਬਿਨਸ ਗਿਆ, ਜਿਨ੍ਹਾਂ ਸੱਜਣਾਂ ਦੇ ਨਾਲ, ਮਿੱਤਰਾਂ ਦੇ ਨਾਲ, ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਪਿਆਰ ਪਾ ਕੇ ਬੈਠਾ ਹੈ, ਇਹਨਾਂ ਨੇ ਤੈਨੂੰ ਪ੍ਰੇਤ ਕਹਿਣਾ ਸ਼ੁਰੂ ਕਰ ਦੇਣਾ ਹੈ। ਇੱਥੋਂ ਤੱਕ ਸਾਹਿਬ ਦੀ ਬਾਣੀ ਨੇ ਆਖਿਆ ਵੀ ਜਿਹੜੀ ਘਰ ਵਾਲੀ ਔਰਤ, ਸਭ ਤੋਂ ਨਜ਼ਦੀਕੀ ਰਿਸ਼ਤਾ ਜਿਹੜਾ ਹੈ ਪਤੀ ਪਤਨੀ ਦਾ ਹੁੰਦਾ ਹੈ, ਸਭ ਤੋਂ ਨਜ਼ਦੀਕੀ ਰਿਸ਼ਤਾ। ਰਿਸ਼ਤੇ ਮਾਂ ਬਾਪ ਦੇ ਵੀ ਨੇ, ਰਿਸ਼ਤੇ ਧੀਆਂ ਪੁੱਤਾਂ ਦੇ ਵੀ ਨੇ, ਪਰ ਤੁਸੀਂ ਵੇਖੋ, ਮੈਂ ਜਿਹੜੀ ਬੇਨਤੀ ਕਰ ਰਿਹਾ, ਕਿਉਂਕਿ ਜਦੋਂ ਕਪਲ ਹੁੰਦੇ ਨਾ, ਕਿਉਂਕਿ ਜਿਹੜੇ ਮਾਤਾ ਪਿਤਾ ਨੇ, ਚਾਹੇ ਇਨ-ਲਾਜ਼ ਦੇ ਹੋਣ, ਪਤਨੀ ਵਾਲੇ ਪਾਸਿਓਂ ਹੋਣ, ਚਾਹੇ ਪਤੀ ਵਾਲੇ ਪਾਸਿਓਂ ਹੋਣ, ਉਹ ਆਪਣੀ ਉਮਰ ਦੇ ਲਾਗੇ ਪਹੁੰਚ ਚੁੱਕੇ ਹੁੰਦੇ ਹਨ। ਉਹਨਾਂ ਨੇ ਹੋਰ 5-7 ਸਾਲ ਨੂੰ, 10 ਸਾਲ ਨੂੰ ਸੰਸਾਰ ਤੋਂ ਕੂਚ ਕਰ ਜਾਣਾ ਹੁੰਦਾ ਹੈ। ਤੇ ਜਿਹੜੇ ਬੱਚੇ ਨੇ, ਬੱਚੇ ਵੱਡੇ ਹੁੰਦੇ ਨੇ, ਉਹ ਵਿਆਹ ਕਰਕੇ ਆਪਣੀ ਲਾਈਫ ਜਿਹੜੀ ਹੈ ਸਟਾਰਟ ਕਰ ਲੈਂਦੇ ਨੇ। ਇਸ ਕਰਕੇ ਪਤੀ ਪਤਨੀ ਜਿਹੜੇ ਨੇ, ਇਹਨਾਂ ਦੀ ਜਿਹੜੀ ਲੋੜ, ਇਹਨਾਂ ਦਾ ਪਿਆਰ ਅਸਲ ਵਿੱਚ ਬਜ਼ੁਰਗੀ ਦੇ ਅੰਦਰ, ਬੁਢੇਪੇ ਦੇ ਵਿੱਚ ਜ਼ਿਆਦਾ ਖਿੱਚ ਬਣਦੀ ਹੈ, ਲੋੜ ਪੈਂਦੀ ਹੈ, ਮਹਿਸੂਸ ਹੁੰਦੀ ਹੈ। ਇਹ ਬੜਾ ਨਜ਼ਦੀਕੀ ਰਿਸ਼ਤਾ ਹੈ। ਪਰ ਇਸ ਰਿਸ਼ਤੇ ਨੂੰ ਵੀ ਸੱਚੇ ਪਾਤਸ਼ਾਹ ਨੇ ਆਖਿਆ ਵੀ ਜੱਗ ਜਿਉਂਦਿਆਂ ਦੇ ਮੇਲੇ ਦੀ ਖੇਡ ਹੈ। ਜਿੱਦਣ ਸੁਆਸਾਂ ਦੀ ਪੂੰਜੀ ਪੂਰੀ ਹੋ ਗਈ ਨਾ, ਹੋਣਾ ਕੀ ਹੈ? ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ, ਜਿਸ ਦਿਨ ਮਨੁੱਖ ਦਾ ਸਰੀਰ ਨਾਸ਼ ਹੋ ਗਿਆ, ਉਦਣ ਜਿੱਥੇ ਸੰਗੀ ਸਾਥੀਆਂ ਨੇ ਕਹਿਣਾ ਵੀ ਇਹ ਤੇ ਹੁਣ ਪ੍ਰੇਤ ਬਣ ਗਿਆ, ਛੇਤੀ ਛੇਤੀ ਘਰੋਂ ਲੈ ਜਾਓ। ਬਾਬੇ ਕਬੀਰ ਸਾਹਿਬ ਨੇ ਆਖਿਆ ਸੀ, ਹੁਣ ਤੇ ਰੇ ਬਉਰੇ ਤੋਹੇ ਘੜੀ ਨਾ ਰਾਖੈ ਕੋਈ, ਤੂੰ ਰਾਮ ਨਾਮ ਜਪ ਸੋਈ, ਤੈਨੂੰ ਇੱਕ ਘੜੀ ਵੀ ਕਿਸੇ ਨੇ ਨਹੀਂ ਰੱਖਣਾ। ਬਹੁਤੀ ਗੱਲ ਮੈਂ ਅਕਸਰ ਬੇਨਤੀ ਕਰਦਾ ਹੁੰਦਾ ਵੀ ਜੇ ਬੱਚੇ ਬੱਚੀਆਂ ਬਾਹਰਲੇ ਮੁਲਕ 'ਚ ਬੈਠੇ ਹੋਣਗੇ ਤੇ ਜੇ ਧੀ ਪੁੱਤ ਨੇ ਕਹਿਣਾ ਵੀ ਮੈਂ ਆਉਣਾ ਚਾਹੁੰਦਾ ਵਾਂ, ਅੰਤਮ ਦਰਸ਼ਨ ਕਰਨੇ ਚਾਹੁੰਦਾ, ਤੇ ਫਿਰ ਉਹ 2-4 ਦਿਨ ਵਾਸਤੇ ਫਰਿੱਜ ਵਿੱਚ ਲਾ ਲੈਣਗੇ। ਤੇ ਜੇ ਬੱਚੇ ਨੇ ਆਖਿਆ ਨਹੀਂ ਜੀ ਮੇਰੇ ਤੇ ਪੇਪਰ ਲੱਗੇ ਨੇ, ਪਤਾ ਨਹੀਂ ਅਜੇ ਵੀਜ਼ਾ ਕਦੋਂ ਵਧਣਾ, ਐਕਸਟੈਂਸ਼ਨ ਕਦੋਂ ਆਉਣੀ ਹੈ, ਪਤਾ ਨਹੀਂ ਮੇਰਾ PR ਕਦੋਂ ਆਉਣੀ ਹੈ, ਮੈਂ ਫਿਰ PR ਹੋ ਕੇ ਆਵਾਂਗਾ, ਤੇ ਤੁਸੀਂ ਐਂ ਕਰੋ ਸੰਸਕਾਰ ਕਰ ਦਿਓ। ਫਿਰ ਉਹ ਵੀ ਉਡੀਕ ਜਿਹੜੀ ਹੈ ਜੀ, ਉਹ ਵੀ ਉਡੀਕ ਨਹੀਂ ਹੁੰਦੀ। ਹੁਣ ਸਾਹਿਬ ਆਖਣ ਲੱਗੇ ਵੀ ਘਰ ਵਾਲੀ ਔਰਤ ਜਿਹੜਾ ਸਭ ਤੋਂ ਨਜ਼ਦੀਕੀ ਰਿਸ਼ਤਾ ਹੈ ਇਨਸਾਨ ਦੇ ਨਾਲ, ਘਰ ਕੀ ਨਾਰ ਸਦਾ ਹਿਤ ਜਾਸਿਉ ਸਦਾ ਰਹਿਤ ਸੰਗ ਲਾਗੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਸ਼ਹੀਦੀ ਸ਼ਤਾਬਦੀ ਪੁਰਬ ਜਿਹੜੇ ਹਨ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਮਨਾ ਰਹੀਆਂ ਨੇ, ਪਾਤਸ਼ਾਹ ਦੇ ਅੰਮ੍ਰਿਤ ਬੋਲ ਨੇ, ਕਹਿੰਦੇ ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਉਹ ਵੀ ਪ੍ਰੇਤ ਪ੍ਰੇਤ ਕਰਕੇ ਭੱਜ ਜਾਂਦੀ ਹੈ, ਭੱਜ ਜਾਂਦੀ ਹੈ। ਹੁਣ ਰਿਸ਼ਤੇਦਾਰ ਸਕੀ ਸੰਬੰਧੀ ਸਾਰੇ ਜਿਹੜੇ ਕੋਲ ਬੈਠਦੇ ਹਨ ਢੋਕ ਢੋਕ ਕੇ ਕਹਿਣ ਲੱਗੇ, ਜਿੱਦਣ ਹੰਸ ਉਡਾਰੀ ਮਾਰ ਗਿਆ ਉਦਣ ਆਖਦੇ ਨੇ ਭਾਈ ਇਹਨੂੰ ਲੈ ਜਾਓ। ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਨੀ ਭੇਤ। ਜਮਦੂਤ ਜਿੰਦ ਨੂੰ ਫੜ ਕੇ ਅੱਗੇ ਲੈ ਜਾਂਦੇ ਹਨ, ਇਹ ਕਿਸੇ ਨੂੰ ਭੇਤ ਨਹੀਂ ਦੱਸਦੇ ਵੀ ਕਿੱਥੇ ਚੱਲੇ ਹਾਂ। ਛੱਡ ਖੜੋਤੇ ਖਿੰਨੇ ਮਾਹੇ ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਸੰਬੰਧੀਆਂ ਦੇ ਨਾਲ ਬੜਾ ਪਿਆਰ ਸੀ ਨਾ, ਬੜਾ ਪ੍ਰੇਮ ਪਾਇਆ, ਉਹ ਵੀ ਇੱਕ ਦਿਨ ਸਾਥ ਛੱਡ ਗਏ। ਬੜਾ ਨਹੀਂ ਸੀ ਵੀ ਇਹ ਮੇਰੇ ਤਾਇਆ ਜੀ ਨੇ, ਇਹ ਦਾਦਾ ਜੀ ਨੇ, ਇਹ ਫੁੱਫੜ ਜੀ ਨੇ, ਇਹ ਨਾਨਾ ਜੀ ਨੇ, ਕਿੰਨੇ ਰਿਸ਼ਤੇ ਸਨ, ਪਰ ਸਾਰੇ ਰਿਸ਼ਤੇ ਫਿਰ ਗੱਲ ਉੱਥੇ ਆ ਜਾਵੇਗੀ, ਜੰਗ ਜਿਉਂਦਿਆਂ ਦੇ ਮੇਲੇ ਨੇ। ਜਦੋਂ ਇਹ ਖੇਡ ਬਣ ਗਈ, ਜਦੋਂ ਸਰੀਰ ਉਡਾਰੀ ਮਾਰ ਗਿਆ, ਪ੍ਰਾਣ ਪੰਖੇਰੂ ਸਰੀਰ ਵੱਖਰਾ ਰਹਿ ਗਿਆ, ਅੰਦਰੋਂ ਸਵਾਸ ਖਤਮ ਹੋ ਗਏ। ਸੋ ਸਤਿਗੁਰੂ ਜੀ ਕਹਿ ਰਹੇ ਸਨ, ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਜੋ ਕੁਝ ਬੀਜਿਆ ਉਹ ਕੁਝ ਵੱਢਣਾ ਪੈਣਾ ਹੈ। ਜੋ ਕੁਝ ਬੀਜਾਂਗੇ, ਜਿਹੜੇ ਕਰਮ ਕਰਾਂਗੇ, ਇਹ ਕਰਮਾਂ ਦੀ ਖੇਤੀ ਹੈ। ਕਿਉਂਕਿ ਜਿਸ ਨੂੰ ਵੇਖੋ ਹੱਥ ਵਿੱਚ ਕੁਝ ਚੀਜ਼ ਫੜੀ ਹੋਵੇ ਨਾ, ਆਪਾਂ ਜਿੰਨੀ ਜ਼ੋਰ ਦੀ ਉੱਪਰ ਸੁੱਟਦੇ ਹਾਂ ਓਨੀ ਹੀ ਤੇਜ਼ੀ ਨਾਲ ਉਹ ਥਿੱਲਾ ਹੇਠਾਂ ਵਾਪਸ ਵੀ ਆਉਂਦੀ ਹੈ। ਇਸੇ ਕਰਕੇ ਕਈ ਸਰੀਰ ਇਸ ਤਰ੍ਹਾਂ ਹੁੰਦੇ ਨੇ, ਉਹ ਕਹਿੰਦੇ ਵੀ ਸੱਜਣੋ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ, ਕਿਉਂਕਿ ਜੋ ਕੁਝ ਤੁਸੀਂ ਕਹਿੰਦੇ ਸਾਡੇ ਨਾਲ ਕਰੋਗੇ ਅਸੀਂ ਉਹਦਾ ਦੁੱਗਣਾ ਤੁਹਾਨੂੰ ਵਾਪਸ ਕਰਾਂਗੇ। ਉਹ ਚਾਹੇ ਪਿਆਰ ਹੋਵੇ ਚਾਹੇ ਨਫ਼ਰਤ ਹੋਵੇ, ਇਹ ਦੁਨਿਆਵੀ ਸੁਭਾਅ ਬਣ ਚੁੱਕਿਆ ਇਨਸਾਨ ਦਾ। ਕਈ ਪਿਆਰ ਨੂੰ ਵੀ ਦੁੱਗਣਾ ਕਰਕੇ ਦਿੰਦੇ ਨੇ, ਵਾਪਸ ਕਰਦੇ ਨੇ, ਕਈ ਨਫ਼ਰਤ ਨੂੰ ਦੁੱਗਣਾ ਕਰਕੇ ਵਾਪਸ ਕਰਦੇ ਹਨ। ਮਹਾਰਾਜ ਕਹਿੰਦੇ ਕਰਮਾਂ ਦੀ ਖੇਤੀ ਹੈ। ਇੱਥੇ ਇਹ ਨਹੀਂ ਵੀ ਗਲਤੀ ਪਿਓ ਨੇ ਕੀਤੀ ਹੈ ਤੇ ਬੱਚੇ ਨੂੰ ਉਹਦਾ ਫਲ ਭੁਗਤਣਾ ਪੈਣਾ ਹੈ, ਨਹੀਂ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸਤਿਗੁਰ ਆਖਣ ਲੱਗੇ, ਭਾਈ ਇੱਥੇ ਤੇ ਆਪੇ ਬੀਜ ਆਪੇ ਹੀ ਖਾਹੁ, ਇੱਥੇ ਤੇ ਜੋ ਕੁਝ ਬੀਜਿਆ ਆਪ ਹੀ ਵੱਢ ਕੇ ਖਾਣਾ ਪਵੇਗਾ। ਤੇ ਸੱਚੇ ਸਾਹਿਬ ਜੀ ਨੇ ਪਿਆਰ ਦਿੱਤਾ, ਅਖੀਰ ਤੇ ਵਿਚਾਰਤੀ, ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ, ਇੱਕ ਜੋਦੜੀ, ਇੱਕ ਬੇਨਤੀ ਕਿ ਹੇ ਪਾਤਸ਼ਾਹ, ਕਿਰਪਾ ਕਰੋ, ਆਪ ਜੀ ਚਰਨਾਂ 'ਚ ਜੁੜ ਬੈਠੇ ਹਾਂ, ਸੱਚੇ ਸਾਹਿਬ ਆਪ ਦੀ ਸ਼ਰਨ ਵਿੱਚ ਆਏ ਹਾਂ। ਦਾਤਾ ਜੀ ਕਿਰਪਾ ਕਰ ਦਿਓ, ਪਿਆਰ ਬਖਸ਼ ਦਿਓ, ਆਪਣੇ ਚਰਨਾਂ ਦਾ ਜਹਾਜ਼ ਜਿਹੜਾ ਹੈ ਸਾਨੂੰ ਦੇ ਦਿਓ। ਗੁਰੂ ਰੂਪੀ ਚਰਨ, ਸਤਿਗੁਰਾਂ ਦੇ ਚਰਨ ਸਾਨੂੰ ਮਿਲ ਜਾਣ ਤੇ ਉਹਨਾਂ ਹੋਵੇਗਾ ਕਿ ਇਸ ਭਵ ਸਾਗਰ ਤੋਂ ਪਾਰ ਹੋ ਜਾਵਾਂਗੇ। ਤੇ ਸਾਹਿਬ ਨੇ ਕਿਰਪਾ ਕੀਤੀ, ਸੇ ਭਾਦੋਏ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਜਿਨ੍ਹਾਂ ਦਾ ਪਿਆਰ ਪਰਮੇਸ਼ਰ ਨਾਲ ਪੈ ਜਾਂਦਾ ਹੈ, ਜਿਹੜੇ ਇਸ ਮਹੀਨੇ ਦੇ ਵਿੱਚ ਉਸ ਮਾਲਕ ਨਾਲ ਜੁੜਦੇ ਨੇ, ਫਿਰ ਉਹ ਨਰਕਾਂ ਦੇ ਵਿੱਚ ਨਹੀਂ ਜਾਂਦੇ। ਕਿਉਂ? ਕਿਉਂਕਿ ਸਤਿਗੁਰ ਕਹਿੰਦੇ ਹਨ ਪਰਮੇਸ਼ਰ ਦੇ ਪਿਆਰੇ ਬਣ ਜਾਂਦੇ ਨੇ ਤੇ ਪਰਮੇਸ਼ਰ ਆਪਣੇ ਪਿਆਰਿਆਂ ਨੂੰ ਨਰਕਾਂ ਵਿੱਚ ਨਹੀਂ ਜਾਣ ਦਿੰਦੇ। ਮਾਲਕ ਫਿਰ ਰੱਖੇ ਰੱਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਫਿਰ ਸੱਚੇ ਪਾਤਸ਼ਾਹ ਕਹਿੰਦੇ ਖੇਡ ਇਹੋ ਜਿਹੀ ਬਣਦੀ ਹੈ, ਸੁਣ ਕੈ ਜਮ ਕੈ ਦੂਤ ਨਾਹਿ ਤੇਰੈ ਛੱਡ ਜਾਹੇ। ਮਾਲਕ ਜੀ ਤੁਹਾਡੇ ਨਾਮ ਦੇ ਨਾਲ ਜੁੜੇ ਹਾਂ ਤੇ ਸੱਚੇ ਪਾਤਸ਼ਾਹ ਕਿਰਪਾ ਇਹੋ ਜਿਹੀ ਵਾਪਰਦੀ ਹੈ ਕਿ ਦਾਤਾ ਜੀ ਫਿਰ ਜਮਦੂਤ ਵੀ ਦੂਰ ਭੱਜ ਜਾਂਦੇ ਹਨ। ਉੱਥੇ ਆ ਕੇ ਸਮਝ ਆਉਂਦੀ ਹੈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਉਹਨਾਂ ਬੋਲਾਂ ਦੀ, ਜਿਹਦੇ ਵਿੱਚ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਭਾਈ ਪਿਆਰਿਓ, ਰੱਬ ਦੇ ਪਿਆਰੇ ਹਨ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਮਾਲਕ ਜੀ ਤੁਹਾਡੇ ਨਾਲ ਸਾਂਝ ਬਣ ਗਈ, ਤੁਹਾਡਾ ਪਿਆਰ ਅੰਦਰ ਪੈਦਾ ਹੋ ਗਿਆ, ਮਾਲਕ ਦੀਆਂ ਰਹਿਮਤਾਂ ਮਿਲ ਗਈਆਂ, ਗੁਰੂ ਦੀ ਅਸੀਸ ਮਿਲ ਗਈ, ਸੱਚੇ ਪਾਤਸ਼ਾਹ ਆਪ ਸਹਾਈ ਹੋਵਣ, ਕਿਰਪਾ ਕਰਨ। ਸੋ ਇਹ ਮਹੀਨਾ ਜਿਹੜਾ ਹੈ, ਇਹਦੇ ਵਿੱਚ ਸੱਚੇ ਸਤਿਗੁਰਾਂ ਨੇ ਗੱਲ ਕੀਤੀ ਹੈ ਵੀ ਕਰਮਾਂ ਸੰਦੜਾ ਖੇਤ, ਜੋ ਕੁਝ ਕਰਮ ਆਪਾਂ ਕੀਤੇ ਨੇ ਨਾ ਜੀ, ਉਹ ਕਰਮ ਸਾਨੂੰ ਭੋਗਣੇ ਪੈਣਗੇ, ਵੱਢਣੇ ਪੈਣਗੇ। ਜੇ ਦੁਨਿਆਵੀ ਪੱਖ ਦੇ ਉੱਤੇ ਵੀ ਗੱਲ ਕਰੀਏ ਤੇ ਕਿਸੇ ਵੇਲੇ ਕਈ ਪਰਿਵਾਰਾਂ ਵਿੱਚ ਵੇਖੀਦਾ ਕਿ ਕਈ ਬੱਚੇ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰਦੇ, ਪਰ ਜੇ ਮਾਤਾ ਪਿਤਾ ਦੀ ਸੇਵਾ ਨਹੀਂ ਕੀਤੀ ਤੇ ਆਉਣ ਵਾਲਾ ਸਮਾਂ ਵਿੱਚ ਫਿਰ ਕੋਈ ਬੱਚਿਆਂ ਨੇ ਉਹਨਾਂ ਦੀ ਸੇਵਾ ਨਹੀਂ ਕਰਨੀ, ਬੱਚਿਆਂ ਨੇ ਫਿਰ ਉਹਨਾਂ ਦੀ ਸੇਵਾ ਨਹੀਂ ਕਰਨੀ, ਉਹਨਾਂ ਦੇ ਬੱਚੇ ਜੋ ਕੁਝ ਵੇਖਣਗੇ ਉਹ ਕੁਝ ਸਿੱਖਣਗੇ। ਮੈਨੂੰ ਇੱਕ ਬਾਤ ਚੇਤੇ ਆਉਂਦੀ ਹੈ, ਕੋਈ ਸਰੀਰ ਹਸਬੈਂਡ ਵਾਈਫ ਨੇ, ਇੱਕ ਉਹਨਾਂ ਦਾ ਬੱਚਾ 8 ਕੁ ਸਾਲ ਦਾ ਹੈ। ਹੁਣ 8 ਸਾਲ ਦਾ ਬੱਚਾ ਜਿਹੜਾ ਹੈ, ਘਰ ਵਾਲੀ ਜਿਹੜੀ ਹੈ ਉਹ ਟਿਫਨ ਤਿਆਰ ਕਰਦੀ ਪਈ ਕਿਚਨ ਦੇ ਵਿੱਚ, ਤੇ ਉਹ ਜਿਹੜਾ ਵਿਅਕਤੀ ਸੀ ਨਾ ਆਪਣੇ ਬੱਚੇ ਨੂੰ ਬੂਟ ਪਹਿਨਾ ਰਿਹਾ, ਤਸਮੇ ਬੰਨ੍ਹਦਾ ਪਿਆ, ਬੂਟ ਪਾਲਿਸ਼ ਕਰਕੇ ਦਿੱਤੇ ਤੇ ਬੱਚੇ ਨੂੰ ਉਹਨੇ ਸਹਿਜ ਸੁਭਾਏ ਕਿਹਾ ਵੀ ਤੂੰ ਵੀ ਇਸ ਤਰ੍ਹਾਂ ਵੱਡਾ ਹੋ ਕੇ ਮੇਰੀ ਸੇਵਾ ਕਰਿਆ ਕਰੇਗਾ।
ਤੇ ਬੱਚਾ ਆਖਣ ਲੱਗਾ, "ਨੋ ਪਾਪਾ, ਪਾਪਾ ਨਹੀਂ, ਮੈਂ ਨਹੀਂ ਕਰਾਂਗਾ।" ਉਹ ਕਹਿਣ ਲੱਗਾ, "ਕਿਉਂ ਨਹੀਂ ਕਰੇਂਗਾ?" ਬੱਚੇ ਦਾ ਜਵਾਬ ਵੇਖੋ ਕੀ ਸੀ। ਬੱਚਾ ਆਖਣ ਲੱਗਾ, "ਮੈਂ ਨਹੀਂ ਕਰਾਂਗਾ।" ਤੇ ਉਹ ਕਹਿੰਦਾ, "ਵੇਖ, ਮੈਂ ਤੈਨੂੰ ਰੋਜ਼ ਤਿਆਰ ਕਰਦਾ, ਤੇਰੇ ਬੂਟ ਵੀ ਪਾਲਿਸ਼ ਕਰਕੇ ਦਿੰਦਾ ਹਾਂ, ਤੈਨੂੰ ਤਿਆਰ ਕਰਦਾ ਹਾਂ, ਤੈਨੂੰ ਸਕੂਲ ਛੱਡ ਕੇ ਆਉਣਾ, ਕਿੰਨੀ ਤੇਰੀ ਮਦਦ ਕਰਦਾ, ਤੇ ਤੂੰ ਕਿਉਂ ਨਹੀਂ ਕਰੇਂਗਾ?" ਤੇ ਉਹ ਬੱਚੇ ਦਾ ਜਵਾਬ ਆਇਆ, ਕਹਿਣ ਲੱਗਾ, "ਮੈਂ ਵੱਡਾ ਹੋ ਕੇ ਆਪਣੇ ਬੱਚੇ ਦੇ ਬੂਟ ਪਾਲਿਸ਼ ਕਰਾਂਗਾ, ਮੈਂ ਵੱਡਾ ਹੋ ਕੇ ਆਪਣੇ ਬੱਚੇ ਨੂੰ ਤਿਆਰ ਕਰਾਂਗਾ। ਪਾਪਾ, ਮੈਂ ਤੁਹਾਨੂੰ ਕਦੇ ਵੀ ਆਪਣੇ ਜਿਹੜਾ ਸੀ ਨਾ, ਪਾਪਾ, ਮੈਂ ਤੁਹਾਨੂੰ ਕਦੇ ਵੀ ਗ੍ਰੈਂਡ ਪਾ ਦੇ ਬੂਟ ਪਾਲਿਸ਼ ਕਰਦੇ ਨਹੀਂ ਵੇਖਿਆ, ਮੈਂ ਤੁਹਾਨੂੰ ਕਦੇ ਵੀ ਗ੍ਰੈਂਡ ਪਾ ਦੇ, ਦਾਦਾ ਜੀ ਦੇ ਸੇਵਾ ਕਰਦੇ ਨਹੀਂ ਵੇਖਿਆ।" ਵੇਖੋ, ਬੱਚੇ ਨੇ ਸਹਿਜ ਸੁਭਾਏ ਗੱਲ ਕੀਤੀ, ਪਰ ਉਹਦੇ ਵਿੱਚ ਇੱਕ ਕੌੜਾ ਸੱਚ ਸੀ ਜੀਵਨ ਦਾ, ਕਿਉਂਕਿ ਬੱਚੇ ਨੇ ਜੋ ਕੁਝ ਵੇਖਿਆ, ਬੱਚੇ ਨੇ ਉਹ ਕੁਝ ਸਿੱਖਿਆ। ਜੇ ਅੱਜ ਅਸੀਂ ਬੱਚਿਆਂ ਨੂੰ ਚਾਹੁੰਦੇ ਹਾਂ ਕਿ ਸਾਡੀ ਸੇਵਾ ਕਰਨ, ਫਿਰ ਸਾਨੂੰ ਆਪਣੇ ਵੱਡਿਆਂ ਦੀ ਸੇਵਾ ਕਰਨੀ ਪਵੇਗੀ। ਕੋਈ ਕਰਮਾਂ ਸੰਦੜਾ ਖੇਤ ਹੈ, ਕਰਮਾਂ ਦੀ ਇਹ ਖੇਤੀ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਰਹਿਮਤਾਂ ਕਰਨ। ਜਿਹੜਾ ਮਹੀਨਾ ਚੜ੍ਹਿਆ ਹੈ, ਅਸੀਂ ਅਰਦਾਸ ਕਰਦੇ ਹਾਂ ਮਾਲਕ ਦੇ ਚਰਨਾਂ ਵਿੱਚ, ਕਿਉਂਕਿ ਗੁਰੂ ਨਾਨਕ ਦੇ ਘਰ ਵਿੱਚ ਹਰ ਰੋਜ਼ ਅਰਦਾਸ ਕੀਤੀ ਜਾਂਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। Radio Folk and Beat channel ਵੱਲੋਂ ਵੀ ਮਾਲਕ ਦੇ ਚਰਨਾਂ 'ਚ ਸਮੂਹ ਅਦਾਰੇ ਵੱਲੋਂ ਅਰਦਾਸ ਬੇਨਤੀ ਹੈ, ਸਤਿਗੁਰੂ ਜੀ ਆਉਣ ਵਾਲਾ ਸਾਰਿਆਂ ਦਾ ਸਮਾਂ ਸੁਹੇਲਾ ਲੈ ਕਰ ਆਵਣ, ਪਰਮੇਸ਼ਰ ਦੇ ਭਜਨ ਦਾ ਲੈ ਕਰਕੇ ਆਵਣ, ਨਾਮ ਬਾਣੀ ਨਾਲ ਜੁੜ ਸਕੋ, ਸਮਾਜ ਦੀਆਂ ਸੇਵਾਵਾਂ ਕਰ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।